ਤਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਨੇਤਾ ਜਸਵੰਤ ਸਿੰਘ ਚੀਮਾ ਉੱਤੇ ਅਜਿਹੀ ਫਾਇਰਿੰਗ ਦੀ ਘਟਨਾ ਸਾਹਮਣੇ ਆਈ, ਜਿਸ ਨੇ ਹਰ ਕਿਸੇ ਨੂੰ ਦਹਿਲਾ ਕੇ ਰੱਖਤਾ ਹੈ। ਫਿਲਹਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ ਹੈ। ਤਾਂ ਦੱਸ ਦਿੰਦੇ ਹਾਂ ਕਿ ਖੰਨਾ ਦੇ ਦੁਰਾਹਾ ਦੇ ਵਿੱਚ ਜਸਵੰਤ ਸਿੰਘ ਚੀਮਾ ਲੁਧਿਆਣੇ ਤੋਂ ਦੁਰਾਹਾ ਵੱਲ ਆਪਣੀ ਇਨੋਵਾ ਗੱਡੀ ਦੇ ਵਿੱਚ ਆ ਰਹੇ ਸੀ। ਗੁਰਥਲੀ ਪੁਲ ਕੋਲ ਦੋ ਬਾਈਕ ਸਵਾਰਾਂ ਨੇ ਉਹਨਾਂ ਦੀ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ। ਹਨੇਰੇ ਕਰਕੇ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਗਲਤ ਅਨਸਰ ਨੇ, ਇਸ ਲਈ ਉਹਨਾਂ ਨੇ ਗੱਡੀ ਰੋਕਣ ਤੋਂ ਇਨਕਾਰ ਕਰ ਦਿੱਤਾ ਤੇ ਅੱਗੇ ਵਧੇ। ਇਸ ਦੌਰਾਨ ਅਣਜਾਣ ਵਿਅਕਤੀਆਂ ਦੇ ਵੱਲੋਂ ਉਹਨਾਂ ਦੀ ਗੱਡੀ ਉੱਤੇ ਫਾਇਰਿੰਗ ਕੀਤਾ ਗਿਆ। ਇੱਕ ਗੋਲੀ ਇਨੋਵਾ ਦੀ ਖਿੜਕੀ ਦੇ ਵਿੱਚ ਲੱਗੀ। ਖੁਸ਼ਕਿਸਮਤੀ ਦੇ ਨਾਲ ਇਸ ਘਟਨਾ ਦੇ ਵਿੱਚ ਜਸਵੰਤ ਸਿੰਘ ਚੀਮਾ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤਾਂ ਪੁਲਿਸ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਸ਼ੀਆਂ ਦੀ ਪਹਿਚਾਣ ਦੇ ਲਈ ਸੀਸੀਟੀਵੀ ਫੁਟੇਜ ਅਤੇ ਗਵਾਹਾਂ ਦੇ ਬਿਆਨਾਂ ਦਾ ਅਧਿਐਨ ਸ਼ੁਰੂ ਕਰ ਦਿੱਤਾ ਹੈ।
ਅੱਜ ਜੀ ਤਕਰੀਬਨ 7 ਕੁ ਵਜੇ ਮੈਂ ਲੁਧਿਆਣਿਓਂ ਤੁਰਿਆ। ਸਾਡੇ ਇੱਥੇ ਮੇਰੇ ਸਿੰਘਣੀ ਦੀ ਭੈਣ ਰਹਿੰਦੀ ਹੈ ਇੱਥੇ, ਸਾਡੇ ਭੈਣ ਜੀ, ਉਹਨਾਂ ਦੇ ਬੇਟੇ ਗੋਲਡੀ ਨੂੰ ਮੈਂ ਫੋਨ ਕੀਤਾ ਸੀ ਵੀ ਇੱਥੇ ਕੰਮ ਸੀਗਾ ਮੈਨੂੰ। ਤਕਰੀਬਨ ਮੈਂ 7 ਕੁ ਵਜੇ ਜਦੋਂ ਤੁਰਿਆ ਤੇ ਜਦੋਂ ਮੈਂ ਇੱਥੇ ਪੁਲ ਦੇ ਅੱਧ ਵਿਚਾਲੇ ਆਇਆ ਤੇ ਮੈਂ ਹੌਲੀ ਹੌਲੀ ਗੱਡੀ ਲਿਆ ਕੇ ਆ ਰਿਹਾ ਸੀ ਤੇ ਮੈਂ ਸਮਝਿਆ ਵੀ ਪੁਲ ਦੇ ਕੋਲੋਂ ਹੀ ਮੁੜਨਾ ਆ, ਕਿਉਂਕਿ ਇਹਨਾਂ ਦਾ ਘਰ ਸੀ ਉੱਥੇ। ਤੇ ਕਿਉਂਕਿ ਅੱਗੇ ਮੈਂ ਇੱਧਰ ਦੀ ਜਾਂਦਾ ਹੁੰਦਾ, ਮੈਨੂੰ ਪਹਿਲਾਂ ਲੁਹਾਰੇ ਕੰਮ ਸੀਗਾ, ਲੁਹਾਰਿਓਂ ਮਿਲ ਕੇ ਮੈਂ ਸਿੱਧਾ ਇੱਧਰ ਨੂੰ ਆ ਗਿਆ। ਮੈਨੂੰ ਇੱਕ ਮੋਟਰਸਾਈਕਲ ਵਾਲੇ ਸੀਗੇ ਦੋ, ਉਹਨਾਂ ਇੱਦਾਂ ਹੱਥ ਮਾਰਿਆ ਪਿੱਛੇ ਤੇ ਮੈਂ ਸਮਝਿਆ ਕੋਈ ਰਾਹ ਪੁੱਛਣਾ ਉਹਨਾਂ। ਤੇ ਉਹ ਮੈਨੂੰ ਐ ਸ਼ੱਕ ਪਿਆ ਜਿਵੇਂ ਪਿਛਲੇ ਬੰਦੇ ਦੇ ਕੋਲ ਜਿਵੇਂ ਉਹਨੇ ਕੋਈ ਡੱਬ ਚੋਂ ਕੱਢਿਆ ਕੁਛ ਐਦਾਂ ਕਰਕੇ। ਉਹ ਮੈਂ ਗੱਡੀ ਤੋਰ ਲਈ। ਜਦੋਂ ਮੈਂ ਗੱਡੀ ਤੋਰੀ, ਉਹਨੇ ਨਾਲ ਬਰਾਬਰ ਤੇ ਲਾ ਕੇ ਮਤਲਬ ਫਾਇਰ ਕਰਤਾ। ਫਿਰ ਮੈਂ ਗੱਡੀ ਮਤਲਬ ਭਜਾ ਲਈ ਤੇ ਮੈਂ ਉੱਥੋਂ ਰਾਹ ਲੱਭਦਾ ਰਿਹਾ ਪੈਟਰੋਲ ਪੰਪ ਕੋਲ ਕਿ ਸ਼ਾਇਦ ਮੇਰੀ ਸਾਲੀ ਦਾ ਕੱਟ, ਉਹ ਮੈਨੂੰ ਕੱਟ ਨਹੀਂ ਲੱਭਿਆ ਕੋਈ। ਮੈਂ ਉੱਥੇ ਕੱਟ ਲੱਭਦਾ ਰਿਹਾ ਵੀ ਮੈਨੂੰ ਕੱਟ ਮੋੜ ਲੈਣਾ। ਫਿਰ ਇੱਥੇ ਮੈਨੂੰ ਜਦੋਂ ਮੈਂ ਚੌਂਕ ਦੇ ਪੁਲ ਦੇ ਥੱਲੇ ਆਇਆ, ਉੱਥੇ ਚੌਂਕੀ ਦੇ ਵਿੱਚ ਮੈਨੂੰ ਮੁਲਾਜ਼ਮ ਸਾਹਿਬ ਮਿਲ ਗਏ, ਉਹਨਾਂ ਨੇ ਮੈਨੂੰ ਥਾਣੇ ਲਿਆਂਦਾ। ਤੇ ਗੱਲ ਇਹ ਹੈ ਜੀ, ਇਹ ਮਤਲਬ ਬੜੀ ਸੋਚੀ ਸਮਝੀ ਇੱਕ ਮੈਂ ਸਮਝਦਾ ਸਾਜ਼ਿਸ਼ ਨਾਲ ਹੋਇਆ ਆ। ਇਹ ਕੋਈ ਮਤਲਬ ਏਡੀ ਕੋਈ ਚੋਰ ਉਚੱਕੇ ਵਾਲਾ ਤਾਂ ਕੰਮ ਹੈ ਨਹੀਂ।
ਕਿਹੜੀ ਪਾਰਟੀ ਚੋਂ ਤੁਸੀਂ?
ਅਸੀਂ ਅਕਾਲੀ ਦਲ ਵਾਰਸ ਪੰਜਾਬ ਚ ਹਾਂ ਜੀ।
ਕੀ ਅਹੁਦਾ ਤੁਹਾਡੇ ਕੋਲ?
ਮਤਲਬ ਉਹ ਤਾਂ ਸੇਵਾਦਾਰ ਹੀ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਜਸਵੰਤ ਸਿੰਘ ਚੀਮਾ ਮੇਰਾ ਨਾਮ ਹੈ।
ਤੇ
ਇਹ ਸਾਡੇ ਕੋਲ ਜੀ ਇੱਕ ਅੱਜ ਜਸਵੰਤ ਸਿੰਘ ਜੀ ਚੀਮਾ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ, ਸੁੰਦਰ ਨਗਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਹੈ ਕਿ ਅੱਜ ਤਕਰੀਬਨ 7 ਕੁ ਵਜੇ ਦੇ ਨੇੜੇ ਜਦੋਂ ਉਹ ਲੁਧਿਆਣੇ ਤੋਂ ਦੋਰਾਹਾ ਆ ਰਹੇ ਸੀਗੇ ਵਾਇਆ ਜਿਹੜਾ ਆਪਣਾ ਨਹਿਰ ਵਾਲਾ ਰਸਤਾ, ਤਾਂ ਜਿਵੇਂ ਹੀ ਉਹ ਪੁਲ ਦੇ ਪਾਸ ਪਹੁੰਚੇ, ਉਹਨਾਂ ਨੂੰ ਦੋ ਅਨਨੋਨ ਜਿਹੜੇ ਬਾਈਕ ਸਵਾਰ ਨੇ, ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਉਹ ਨਹੀਂ ਰੁਕੇ ਤਾਂ ਉਹਨਾਂ ਦੀ ਗੱਡੀ ਦੀ ਜਿਹੜੀ ਬੈਕ ਪਿਛਲੀ ਤਾਕੀ ਹੈ, ਉਸ ਤੇ ਫਾਇਰ ਕੀਤਾ ਗਿਆ।
ਸਰ, ਇਹ ਪਤਾ ਲੱਗਿਆ ਜੀ ਕਿਉਂ ਫਾਇਰ ਕੀਤਾ ਗਿਆ ਜਾਂ ਕੌਣ ਸੀ ਉਹ ਬੰਦੇ?
ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਇਹ ਸਭ ਤੋਂ ਜੋ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਹਾਲੇ ਤੁਹਾਡੇ ਨਾਲ ਉਹ ਸ਼ੇਅਰ ਕਰ ਰਿਹਾ। ਮੌਕੇ ਤੇ ਜਾ ਕੇ ਸਾਰਾ ਕੁਝ ਚੈੱਕ ਕਰਕੇ ਇਸ ਚੀਜ਼ ਨੂੰ ਪ੍ਰੋਪਰ ਵੈਰੀਫਾਈ ਕੀਤਾ ਜਾਊਗਾ ਤੇ ਜੋ ਬਣਦਾ ਲੀਗਲ ਐਕਸ਼ਨ ਉਹ ਲਿਆ ਜਾਊਗਾ।